ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News Channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਕੀਲ ਦੇ ਉੱਤੇ ਲੁਟੇਰਿਆਂ ਵੱਲੋਂ ਉਸ ਦੀ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ ਤਾਂ ਉਸ ਦੇ ਕੋਲੋਂ ਲੈਪਟਾਪ, ਮੋਬਾਈਲ ਅਤੇ ਕੈਸ਼ ਲੁੱਟ ਕੇ ਉੱਥੋਂ ਫਰਾਰ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਲਾਅ ਐਂਡ ਆਰਡਰ ਦੀਆਂ ਜਿਹੜੀਆਂ ਨੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸ਼ਰੇਆਮ ਲੁਟੇਰਿਆਂ ਵੱਲੋਂ। ਤਾਂ ਰਸਤੇ 'ਚ ਵਕੀਲ ਨੂੰ ਘੇਰਿਆ ਜਾਂਦਾ ਆ ਤਾਂ ਬੁਰੀ ਤਰ੍ਹਾਂ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਫਿਲਹਾਲ ਜਿਹੜਾ ਵਕੀਲ ਹੈ ਇਸ ਸਮੇਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤਾਂ police ਵੱਲੋਂ ਸੀਸੀਟੀਵੀ ਖੰਗਾਲ ਕੇ ਲੁਟੇਰਿਆਂ ਦੀ ਜਿਹੜੀ ਉਹ ਭਾਲ ਕੀਤੀ ਜਾ ਰਹੀ ਹੈ।
ਬਣਾ ਦਿੰਦੇ ਹਾਂ।
ਇਹ ਜਿਹੜੀ ਸਾਡੇ ਕੋਲ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ। ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ।
ਹਾਈਵੇ?
ਹਾਈਵੇ ਦੇ ਉੱਤੇ। ਤੇ ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਕੋਈ ਮਿਲੀ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ, ਜਿਵੇਂ ਵੀ ਇਹ ਸਟੇਟਮੈਂਟ।
ਸਾਡੇ ਚੈਨਲ Sher E Punjab News Channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ।